ਕੀ ਕਰਾਂ? ਫੋਨ ਕਰਾਂ, ਦਿਲ ਤੇ ਕਰਦਾ ਫੋਨ ਕਰਾਂ, ਕਰਾਂ ਤੇ ਕਰਾਂ ਕੀ? ਗਲਤੀ ਤੇ ਸਾਰੀ ਵੱਡੀ ਦੀ ਹੈ, ਇਹਦੀ ਤੇ ਗਲਤੀ ਹੈ ਨੀ ਗੀ। ਇਹਨੂੰ ਤੇ ਮੈਂ ਐਵੇਂ ਕਹਿੰਦੀ ਰਹਿੰਦੀ ਆ, ਗਲਤ ਆ, ਗਲਤ ਆ, ਰੋਟੀ ਪਾਣੀ ਪਕਾਉਂਦੀ ਦਿੰਦੀ ਆ, ਫਿਰ ਇਹ ਵੀ ਕੀ ਕਰੇ? ਗਲਤੀ ਸਾਰੀ ਵੱਡੀ ਦੀ ਆ, ਗਲਤ ਉਹ ਆ ਜਿਹੜੀ ਆਪਣੇ ਬੱਚਿਆਂ ਕੋਲ ਆਈ ਨਹੀਂ ਹੈਗੀ। ਹੁਣ ਉਹਦੇ ਪੈਸੇ, ਉਹਦਾ ਸਾਰਾ ਕੁਛ, ਤੇ ਉਹਦੇ ਬੱਚਿਆਂ ਦੇ ਪੋਤਿਆਂ ਵਰਗੇ ਕੱਪੜੇ ਲੈ ਆਈ ਆ ਤੇ ਆਪਣੇ ਮੁੰਡੇ ਦੇ ਲੈ ਆਈ ਆ ਵਧੀਆ, ਭਾਵੇਂ ਉਹ ਵੀ ਮੇਰਾ ਪੋਤਾ ਹੈ ਤੇ ਉਹ ਵੀ ਮੇਰੇ ਬੱਚੇ ਨੇ, ਪਰ ਐਵੇਂ ਨਹੀਂ ਹੋਣਾ ਚਾਹੀਦਾ। ਉਹ ਘਰ ਹੋਵੇ ਤਾਂ ਆਪਣੇ ਬੱਚਿਆਂ ਨੂੰ ਲੈ ਦੇ ਕੇ ਦਵੇ, ਸਾਰਾ ਕੰਮ ਕਰੇ। ਗਲਤੀ ਤੇ ਉਹਦੀ ਆ ਸਾਰੀ, ਇਹਨੂੰ ਤੇ ਮੈਂ ਐਵੇਂ ਹੀ ਕਹਿੰਨੀ ਆ। ਭੈਣ ਨੂੰ ਫੋਨ ਕਰਨੀ। ਹੈਲੋ। ਹੈਲੋ। ਅੱਛਾ ਬੇਟਾ, ਉਹ ਦਾਦੀ ਕਿੱਥੇ ਆ? ਅੱਛਾ, ਗੱਲ ਕਰਵਾਇਓ। ਆ, ਹਾਂ ਭੈਣ। ਹਾਂ, ਹੋਰ ਪਰਿਵਾਰ ਠੀਕ ਹੈ ਸਾਰਾ? ਹਾਂ, ਸਾਡਾ ਵੀ ਠੀਕ ਠਾਕ, ਤੁਸੀਂ ਸੁਣਾਓ? ਅੱਛਾ, ਤੇ ਉਹ ਮੁੰਡੇ ਨੇ ਆਉਣਾ ਸੀ ਜਿਹੜੇ ਨੇ, ਉਹ ਦੂਜੇ ਨੇ, ਆ ਸੋਨੂ ਨੇ, ਤੇ ਆ ਗਿਆ ਬਾਹਰੋਂ? ਅੱਛਾ, ਕਿੰਨੀ ਤਰੀਕ ਨੂੰ ਆਉਣਾ? ਲਾਸਟ ਵਿੱਚ? ਚੱਲ ਲਾਸਟ ਵੀ ਹੋ ਹੀ ਜਾਣਾ ਹੁਣ। ਅੱਛਾ, ਤੇ ਮੈਂ ਨਾ ਤੇਰੇ ਨਾਲ ਕੁਛ ਗੱਲ ਕਰਨੀ ਸੀ। ਟਾਈਮ ਹੈਗਾ? ਅੱਛਾ ਅੱਛਾ, ਹੈ ਤੇ ਨਹੀਂ ਕੋਈ ਆਸੇ ਪਾਸੇ? ਮੇਰੀ ਗੱਲ ਸੁਣ ਭੈਣ, ਕੰਨ ਲਾ ਕੇ ਸੁਣੀ, ਐਵੇਂ ਨਾ ਉਧਰ ਉਧਰ ਗੱਲ ਨੂੰ ਸੁੱਟ ਦੇਵੀਂ। ਮੇਰੀ ਗੱਲ ਸੁਣ, ਵੱਡੀ ਵਹੁਟੀ ਦੀ ਵੇਖ ਗੱਲ, ਵੱਡੀ ਵਹੁਟੀ ਜਾ ਕੇ ਤੇ ਪੇਕੇ ਬੈਠੀ ਹੈ, ਪੇਕੇ ਬੈਠੀ ਹੈ, ਤੇ ਹੁਣ ਮੈਂ ਨਿੱਕੀ ਦਾ ਵੀ ਕਸੂਰ ਕਿੰਨਾ ਕੁ ਕੱਢੀ ਜਾਵਾਂ? ਉਹ ਤੇ ਮਾੜੀ ਮੋਟੀ ਜਿਵੇਂ ਭੱਜਦੀ ਨੱਠਦੀ ਹੈ, ਜਿਵੇਂ ਉਹਦਾ ਹੈਗਾ ਆ ਹਿਸਾਬ ਕਿਤਾਬ, ਉਵੇਂ ਮਾੜਾ ਮੋਟਾ ਕਰਦੀ ਆ। ਤੇ ਮੈਂ ਹੁਣ ਇਹਨੂੰ ਕਹੀ ਜਾਨੀ, ਕਸੂਰ ਤੇ ਵੱਡੀ ਦਾ ਵੀ ਹੈਗਾ ਕਿ ਨਹੀਂ? ਹਾਂ ਹਾਂ। ਹੂੰ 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 ਹੂੰ। ਹਾਂ ਹਾਂ, ਤੇ ਫਿਰ ਉਹੀ ਤੇ ਮੈਂ ਤੇਰੇ ਨਾਲ ਸਲਾਹ ਲੈਣੀ ਆ, ਇਹ ਤੇ ਮੈਂ ਤੇਰੇ ਤੋਂ ਸਲਾਹ ਮੰਗਣੀ ਆ। ਤੇ ਕਿਸੇ ਦੀ ਗੱਲ ਨਾ ਕਰੀ, ਮੈਂ ਤੇਰੇ ਕੋਲ ਪਰਦੇ ਨਾਲ ਗੱਲ ਕਰਨ ਡਈ ਆਂ। ਇਹ ਚੁਗਲੀ ਵੀ ਕੋਨੀ ਗੀ। ਉਹ ਪੈਸੇ ਧੇਲੇ ਘੱਲਦੇ ਨੇ, ਉਹਦੇ ਬੱਚਿਆਂ ਦੇ ਕੱਪੜੇ ਵੇਖ ਤੇ ਆਪਣਿਆਂ ਦੇ ਵੇਖ, ਭਾਵੇਂ ਉਹ ਮੇਰੇ ਹੀ ਨੇ। ਹੈਂ? ਤੇ ਇਹਨੇ ਕੀ ਕੀਤਾ? ਹੁਣ ਮੈਂ ਨਾ ਕੀ ਕਰਨਾ, ਜਿਹੜਾ ਨਾ ਇਹ ਇਹ- ਇਹ ਦੋ ਦੋ ਸਾਡੇ ਪਲਾਟ ਨੇ ਨਾ, ਇਧਰਲੇ ਪਲਾਟ ਦੇ ਵਿੱਚ, ਇਧਰਲੇ ਰੂਮ ਦੇ ਵਿੱਚ ਇਹਨੂੰ ਮੈਂ ਕਰਨਾ ਵੱਖਰੀ, ਆਪਣੇ ਬੱਚਿਆਂ ਕੋਲ ਰਵੇ।
ਤੇ ਆਪਣੇ ਬੱਚਿਆਂ ਨੂੰ ਸੰਭਾਲੇ ਤੇ ਆਪਣੇ ਘਰ ਵਾਲੇ ਦੀ ਕਾਈ- ਕਮਾਈ ਸੰਭਾਲੇ। ਨਾਲੇ ਤੇ ਖਾਂਦੇ ਨੇ, ਗੱਲਾਂ ਕਰਦੇ ਕਿਤੇ, ਨਾਲੇ ਤੇ ਖਾਂਦੇ ਨੇ ਤੇ ਨਾਲੇ ਗੱਲਾਂ ਕਰਦੇ ਨੇ। ਹੁਣ ਮੈਂ ਉਹਨੂੰ ਇਹੀ ਉਹਦੇ ਕੰਨ 'ਚ ਪਾਉਣਾ ਆ ਵੀ ਤੂੰ ਘਰ ਆ ਤੇ ਆਪਣੇ ਬੱਚਿਆਂ ਨੂੰ ਸੰਭਾਲ ਤੇ ਆਪਣਾ ਵੱਖਰੀ। ਤੇਜਵੀਰ ਤੇ ਇੱਥੇ ਹੀ ਆ। ਅੱਜ ਗੁਰਪੁਰਬ ਸੀ ਨਾ ਤੇ ਛੁੱਟੀ ਸੀਗੀ, ਸਾਰੇ ਬੱਚੇ ਘਰੇ ਹੀ ਨੇ। ਤੇ ਉਹ ਇਹਨਾਂ ਇਹਨੂੰ ਤੇ ਮੈਂ ਇਹੀ ਗੱਲ ਕਰਨੀ, ਮੈਂ ਕਹਿਣਾ ਭੈਣੇ ਧੀਏ ਨੂੰਵੇਂ ਆਪਣਾ ਵੱਖਰਾ ਘਰ, ਘਰ ਤੇ ਵੱਖਰੋ ਹੀ ਨੇ ਪਹਿਲਾਂ ਹੀ, ਤੇ ਉੱਥੇ ਆਪਣਾ ਪਕਾ ਤੇ ਆਪਣੇ ਬੱਚਿਆਂ ਨੂੰ ਸੰਭਾਲ ਤੇ ਆਪਣੇ ਘਰ ਵਾਲੇ ਦੀ ਕਮਾਈ ਸੰਭਾਲ ਤੇ ਆਪਣਾ ਵੱਖਰੀ ਰਹਿ, ਨਾ ਦਵਾਨੀ ਦੇ ਤੇ ਨਾ ਦੁੱਕੀ ਲੈ। ਠੀਕ ਹੈ, ਇਹੀ ਕੰਮ ਕਰਨਾ ਮੈਂ। ਵ- ਆਉਂਦੀ ਨੂੰ ਮੈਂ ਕਹਿਣਾ ਪਕਾ ਰੋਟੀਆਂ ਤੇ ਲੈ ਜਾ ਆਪਣੇ। ਅਜੇ ਤੇ ਮੇਰੀ ਗੱਲ ਸੁਣ, ਤੈਨੂੰ ਪਤਾ ਹੀ ਆ ਅਜੇ ਤੇ ਮੇਰੇ ਨਾਂ ਤੇ ਸਾਰਾ ਕੁਛ ਆ। ਹਾਂ ਹਾਂ, ਮੈਂ ਨਹੀਂ ਹੋਣ ਦਿੰਦੀ ਇੰਜ ਵੀ ਮੈਂ ਆਪਣੇ ਨਾਮ ਤੇ ਕਰਵਾ, ਉਹਨਾਂ ਦੇ ਇਹਨਾਂ ਦੇ ਨਾਮ ਤੇ ਕਰਵਾ ਲਵਾਂ। ਨਾ ਨਾ, ਇਹ ਵੀ ਮੇਰੇ ਤੇ ਤੇ ਉਹ ਵੀ ਮੇਰੇ ਤੇ। ਹਾਂ ਤੇ ਠੀਕ ਹੈ, ਕਿਸੇ ਅੱਗੇ ਗੱਲ ਨਾ ਕਰੀ ਵੀ ਮੇਰੇ ਨਾਲ ਭੈਣ ਨੇ ਇੰਨੀ ਗੱਲ ਕੀਤੀ ਹੈ। ਹਾਂ, ਵੱਖਰੀ ਕਰਾਂਗੀ, ਆਪਣੇ ਬੱਚੇ ਸੰਭਾਲੇਗੀ। ਦੂਜਿਆਂ ਤੇ ਕਾ- ਦਾਦੀ ਆ, ਦਾਦੀ ਜੋ ਹੈਗੀ ਆ, ਦਾਦੀ ਜੋ ਹੈਗੀ, ਦਾਦੀ ਕੀ ਕਰੇ? ਐਸ਼ ਪ੍ਰਸਤੀਆਂ ਚ ਰਹਿੰਦੀ ਉੱਥੇ ਭਾਬੀਆਂ ਦੇ ਵਿੱਚ, ਭਰਾਵਾਂ ਚ, ਭਾਬੀਆਂ ਚ ਐਸ਼ ਪ੍ਰਸਤੀ, ਭਤੀਜਿਆਂ ਚ। ਇਹ ਇਹ ਤੇ ਕੋ ਵਕਤ ਜਾਂਦੇ ਨਹੀਂ, ਲੈ ਤੇ ਜਾਵੇ, ਜਾਂਦੇ ਕੋਈ ਨੀ ਗੇ। ਇਹ ਵੀ ਕਬਖਤ ਬੱਚੇ ਨੇ, ਇਹ ਨਹੀਂ ਜਾਂਦੇ, ਕਹਿੰਦੇ ਨੇ ਅਸੀਂ ਇੱਥੇ ਹੀ ਰਹਿਣਾ ਆ। ਚੱਲ ਭੈਣ ਮੈਂ ਕੱਟਣੀ ਆ, ਉਹ ਆ ਗਈ।
ਦਾਦੀ, ਮੰਮਾ ਦਾ ਫੋਨ ਸੀ?
ਨਹੀਂ ਨਹੀਂ, ਮੰਮਾ ਦਾ ਨਹੀਂ ਸੀ।
ਫਿਰ ਕਿਹਦਾ ਸੀ?
ਤੇਰੀ ਵੱਡੀ ਦਾਦੀ ਨਾਲ ਮੈਂ ਗੱਲ ਕਰਾਂਗੀ।
ਅੱਛਾ, ਕੀ ਗੱਲ ਕਰਦੇ ਸੀ?
ਗੱਲ ਕੀ ਮੈਂ ਕਰਨੀ ਆ, ਮੈਂ ਗੱਲ ਇਹੀ ਕਰਨ ਡਈ ਸਾਂ ਤੇ ਮੈਂ ਇਹ ਕਹਿੰਦੀ ਆ ਕਿ ਵੇਖ ਤੇ ਤੇਰੇ ਪਾਪਾ ਪੈਸੇ ਘੱਲਦੇ ਨੇ, ਘੱਲਦੇ ਆ ਨਾ, ਤੇ ਇਹ ਹੁਣ ਆਪਣੇ ਉਹਨਾਂ ਦੇ ਕੱਪੜੇ ਵੇਖ ਲੈ ਬੱਚੇ ਦੇ ਤੇ ਤੁਹਾਡੇ ਵੇਖ ਲੈ, ਤੇ ਪੈਸੇ ਤੇ ਆਏ ਨੇ ਨਾ ਤੁਹਾਡੇ।
ਹੂੰ। ਹੂੰ।
ਇਹ ਕੋਈ ਗੱਲ ਚੰਗੀ ਆ? ਤੇ ਮੈਂ ਇਹ ਪਤਾ ਸਲਾਹ ਕੀਤੀ ਆ, ਮੈਂ ਤੇਰੀ ਮੰਮਾ ਨੂੰ ਨਾ ਕਰਾਂਗੀ ਫੋਨ, ਮੈਂ ਕਹਾਂਗੀ ਵੀ ਇਕੱਠੀ ਇਕੱਠਿਆਂ 'ਚ ਨਹੀਂ ਤੁਸੀਂ ਰਹਿਣਾ, ਇਕੱਠਿਆਂ 'ਚ ਨਹੀਂ ਰਹਿਣਾ, ਘਰ ਤੇ ਅਲੱਗ ਅਲੱਗ ਪਹਿਲਾਂ ਹੀ ਆ। ਮੈਂ ਉਹਨੂੰ ਕਹਿਣਾ ਆਪਣਾ ਘਰ ਸਾਂਭ ਤੇ ਆਪਣੇ ਤੇਰੇ ਪਾਪਾ ਦੀ ਕਮਾਈ ਸਾਂਭੇ ਤੇ ਘਰ ਸਾਂਭ ਤੇ ਪੈਸੇ ਲੈ, ਨਾ ਇਹਨਾਂ ਨੂੰ ਦੁੱਕੀ ਦੇਣ ਦੀ ਲੋੜ ਹੈ ਤੇ ਨਾ ਦਵਾਨੀ ਲੈਣ ਦੀ। ਆਪਣਾ ਘਰ ਸਾਂਭ ਤੇ ਤੁਹਾਨੂੰ ਸਾਂਭੇ ਤੇ ਸਕੂਲੇ ਘੱਲੇ ਤੇ ਵੱਖਰੀ ਰਵੇ। ਉਹਨਾਂ 'ਚ ਵੀ ਤੇ ਰਹਿੰਦੀ, ਹੁਣ ਤੁਹਾਡਾ ਦਿਲ ਨਹੀਂ ਕਰਦਾ, ਤੁਹਾਨੂੰ ਲਿਜਾਂਦੀ ਤੇ ਹੈਗੀ ਹੈ, ਤੁਹਾਡਾ ਦਿਲ ਉੱਥੇ ਮੰਨਦਾ ਨਹੀਂ, ਆਪਣੇ ਘਰ ਰਵੇ। ਇਹ ਮੈਂ ਤੇਰੀ ਉਹਦੇ ਨਾਲ ਗੱਲ ਕੀਤੀ ਦਾਦੀ ਨੇ, ਸਹੀ ਕਿਹਾ ਨਾ ਮੈਂ?
ਹੂੰ।
ਹੂੰ।
ਹਾਂਜੀ।
ਤੇਰੀ ਕੀ ਸਲਾਹ ਹੈ?
ਠੀਕ ਆ, ਅੱਧੇ ਸਹੀ ਆ।
ਜੇ ਤੁਹਾਨੂੰ ਜੇ ਤੁਸੀਂ ਕਹਿੰਦੇ ਜੀ ਤਾਂ ਮੈਂ ਤੁਹਾਨੂੰ ਛੱਡ ਦੇਣੀ ਆ ਉੱਥੇ।
ਨਹੀਂ ਦਾਦੀ, ਉੱਥੇ ਨਾ ਮੰਮਾ ਘਰੇ ਨਹੀਂ ਰਹਿੰਦੇ, ਕਦੀ ਚਾਚੇ ਵੱਲ, ਕਦੀ ਆਪਣੇ ਇੱਧਰ, ਕਦੀ ਮਾਸੀ ਵੱਲ, ਕਦੀ ਕਿਤੇ, ਕਦੀ ਕਿਤੇ। ਮੈਂ ਨਹੀਂ ਰਹਿੰਦੀ ਉੱਥੇ।
ਉੱਥੇ ਵੀ ਕਿਹੜਾ ਘਰੇ ਟਿਕਦੇ ਨੇ।
ਇੱਧਰ ਚਾਚਾ ਤਾਇਆ ਵੱਲੇ ਫਿਰਦੀ ਰਹਿੰਦੀ। ਕਦੀ ਵੱਡੀ ਭਾਬੀ ਵੱਲ ਚਲੀ ਗਈ, ਕਦੀ ਉਹਦਾ ਸੌਦਾ ਲੈਣ, ਕਦੀ ਉਹਦਾ ਸੌਦਾ ਲੈਣ, ਕਦੀ ਉਹਦੇ ਕੰਮ, ਕਦੀ ਉਹਦੇ ਕੰਮ, ਤੇ ਆਪਣਾ ਪਤਾ। ਹੁਣ ਅੱਗੋਂ ਅਮ, ਝੋਨਿਆਂ ਜੀਰੀਆਂ ਦਾ ਕੰਮ ਆ, ਤੇ ਸਗੋਂ ਜ਼ਿਆਦਾ ਵੱਧ ਜਾਣਾ।
ਹੂੰ।
ਉਹਨਾਂ ਬਈਆਂ ਦੀਆਂ ਰੋਟੀਆਂ ਪਕਾਉਣੀਆਂ ਨੇ, ਚਾਵਾਂ ਘੱਲਣੀਆਂ ਨੇ, ਤੇ ਇਹ ਵੀ ਆਪਣਾ ਇੰਨੇ ਸਗੋਂ ਨਹੀਂ ਆਉਣਾ। ਤੇ ਮੈਂ ਨਹੀਂ, ਮੈਂ ਫੋਨ ਕਰਨੀ ਆ ਤੇ ਆ ਜਾਵੇਗੀ, ਕੋਈ ਗੱਲ ਨਹੀਂ, ਹੈ ਨਾ? ਠੀਕ ਹੈ। ਹੂੰ।
ਹੂੰ।
ਤੇ ਉਹ ਕਿੱਥੇ ਦੂਜਾ?
ਉਹ ਨੀਚੇ ਖੇਲਣ ਦੇ।
ਚੱਲ ਕੋਈ ਗੱਲ, ਉਦਾਸ ਕਿਉਂ ਹੈ?
ਵੈਸੇ ਹੀ।
ਫਿਰ ਵੀ ਕਿਉਂ ਉਦਾਸ?
ਨਹੀਂ, ਵੈਸੇ।
ਚੱਲ ਕੋਈ ਗੱਲ ਨਹੀਂ, ਉਦਾਸ ਨਾ ਹੋ ਮੇਰੀ ਧੀ, ਹੈ ਨਾ, ਉਦਾਸ ਨਾ ਹੋ। ਮੈਂ ਤੈਨੂੰ ਆਪਣੀ ਧੀ ਮੰਨਿਆ ਹੋਇਆ, ਮੈਂ ਤੇ ਤੈਨੂੰ ਪੁੱਤਰੀ ਮੰਨਿਆ ਹੀ ਨਹੀਂ ਹੋਇਆ। ਮੈਂ ਤੇ ਕਹਿੰਦੀ ਮੇਰੀ ਧੀ ਹੈ, ਠੀਕ ਹੈ, ਉਦਾਸ ਨਾ ਹੋ, ਠੀਕ ਹੈ।
ਹੂੰ।
ਤੇ ਹੁਣ ਵਿਆਹ ਸ਼ਾਦੀ ਆਪਣਾ ਹੁਣ ਆਉਣ ਵੀ ਆਪਣਾ ਫਿਰ ਵਿਆਹ, ਕੱਪੜੇ ਕੁਪੜੇ ਤੁਹਾਡੇ ਸਾਰੇ ਲੈ ਦੇ ਲਏ ਨੇ ਤੇ
ਪਾਪਾ ਨੇ ਸੱਚ ਆਉਣਾ ਨਾ?
ਪਾਪਾ ਸ਼ਾਇਦ ਆ ਹੀ ਜਾਣ।
ਦੀ ਮੈਂ ਨਾ ਉਹ ਡਰੈਸ ਤੇ ਲੈ ਲਈ ਸੀ ਨਾ, ਜੁੱਤੀ ਲੈਣੀ ਆ ਤੇ ਉਹ ਝੁਮਕੇ ਲੈਣੇ ਆ, ਮਹਿੰਦੀ ਲਵਾਉਣੀ ਆ।
ਹਮ। ਆਹ ਪੁੱਤ, ਤੂੰ ਝੁਮਕੇ ਲੈ, ਮਹਿੰਦੀ ਲਵਾ, ਸਗੋਂ ਮੇਰੇ ਵੀ ਲਾਉ।
ਲਵਾਣੀ ਆ ਮੈਂ ਮੈਂ ਤੁਹਾਡੇ ਮੈਂ ਲਾ ਦਾਂਗੀ, ਮੈਂ ਲਵਾਵਾਂਗੀ।
ਲਵਾਉਣੀ ਆ? ਲੈ ਮੇਰੇ ਤੂੰ ਲਾ ਦੀ।
ਆਪਾਂ ਚੱਲੀਏ ਬਾਜ਼ਾਰ ਫਿਰ ਥੋੜੀ ਦੇਰ ਨੂੰ?
ਹਾਂ, ਥੋੜੀ ਦੇਰ ਨੂੰ ਬਾਜ਼ਾਰ ਚੱਲਾਂਗੇ। ਤੇ ਆਪਾਂ ਅੱਜ ਨਾ ਕੋਈ ਖਾਸ ਧੁੱਪ ਧਾਪ ਜੀ ਨਹੀਂ ਹੈਗੀ, ਹੈ ਨਾ? ਕਿਵੇਂ ਦਾ ਦਿਨ ਹੈ ਅੱਜ, ਕੋਈ ਧੁ- ਚਮਕਾਰਾ ਨਹੀਂ, ਨਾ ਝਾੜਿਆ ਨਾ ਧੁੱਪ, ਪਤਾ ਨਹੀਂ ਕਿਹੋ ਜਿਹਾ ਅੱਜ ਉਹ ਆ, ਹੈ ਨਾ, ਮੌਸਮ ਜਿਹਾ।
ਹੂੰ।
ਨਹੀਂ ਕੋਈ ਨਹੀਂ, ਮਹਿੰਦੀ ਲਵਾ ਲਾ ਤੇ ਝੁਮਕੇ ਲੈ ਲਾ ਤੇ ਜੋ ਮਰਜ਼ੀ ਲੈ, ਠੀਕ ਹੈ? ਵਿਆਹ ਵੇਖਣਾ ਹੈ, ਲਹਿੰਗੇ ਜੋ ਮਰਜ਼ੀ, ਜਿਸ ਤਰ੍ਹਾਂ ਮਰਜ਼ੀ, ਮੈਂ ਤੈਨੂੰ ਆਪ ਲੈ ਕੇ ਦਵਾਂਗੀ। ਜਿਹੜੇ ਇਹਨੇ ਲਿਆਂਦੇ ਨੇ ਉਹਨਾਂ ਭਾਵੇਂ ਦੂਜੇ ਲਵਾ ਲਏਗੀ, ਠੀਕ ਹੈ।
ਗੱਲਾਂ ਕਰਦੀਆਂ ਫਿਰਦੀਆਂ ਸੀ ਉੱਤੇ ਹੈ। ਆਹ ਮੇਰੇ ਮੁੰਡੇ ਦੇ ਨਾ ਏਦਾਂ ਕਰਾਂਗੇ, ਜਾਗੋ ਵਾਲੇ ਦਿਨ ਪਾ ਲੇਗਾ ਆਪੇ ਆਪਣੇ। ਲੈ ਖਾ। ਵੇਖ ਵੇਖ ਕੇ ਮੁੰਡੇ ਨੇ ਕੱਪੜੇ ਖਿਲਾਰ। ਇਹਨੂੰ ਜੋ ਵਿਖਾਉਂਦਾ ਸ਼ੀਸ਼ ਨੂੰ, ਆਹ ਸ਼ੀਸ਼ ਨੂੰ ਖਾਣੇ ਨੀ, ਆਹ ਸ਼ੀਸ਼ ਨੂੰ ਖਾਣੇ। ਇੱਕ ਆਹ ਸ਼ਰਟਾਂ ਸ਼ਰਟਾਂ ਤੇ ਵਾਧੂ ਨੇ। ਲੈ ਦੋ ਨਵੇਂ ਸੂਟ ਲੈਣ ਦੇ ਨੇ ਹੈਂ। ਆਹ ਤੇ ਉਦੋਂ ਪਾਣਾ ਨਾ ਵਿਆਹ ਵਾਲੇ ਦਿਨ ਹਨਾ, ਆ ਸਵੇਰੇ ਪਾ ਲੇਗਾ। ਉਹ ਤੇਲ ਤੂਲ ਤੇ ਵਾਧੂ ਪਾਉਣ ਵਾਲੇ ਨੇ। ਆ ਵਿਆਹ ਵਾਲੇ ਦਿਨ ਪਾ ਲੇਗਾ ਤੇ ਇਹ ਏਦਾਂ ਕਰਾਂਗੇ, ਜਾਗੋ ਤੇ ਪਵਾ ਕੇ ਲੈ ਜਾਵਾਂਗੇ ਆਹ ਵਾਲਾ ਸੂਟ। ਆਹ ਇਹ ਟੈਗ ਵੀ ਲਾਇਆ ਹੈ। ਚਲੋ ਹਨਾ, ਆਹ ਪਾ ਕੇ ਲੈ ਕੇ ਜਾਵਾਂਗੀ ਵਿਆਹ ਵਾਲੇ ਦਿਨ ਹੈਂ। ਆਹ ਪਾਏਗਾ ਜਾਗੋ ਤੇ।
ਆਪਣਾ ਬਾਅਦ ਮਾਰਾ ਇੱਕ ਵਾਰੀ ਇਹਨੂੰ। ਮੈਂ ਆਪਣੇ ਕੱਪੜੇ ਵੇਖ ਲਾਂ, ਬਾਅਦ ਚ ਨਾ ਮੈਨੂੰ ਕਵੀ। ਇਹ ਕਹਿੰਦੀ ਆ ਚੋਰੀ ਚੱਲਾਂਗੇ, ਨਾ ਕੁੜੀ ਨੂੰ ਪਤਾ ਲੱਗੇ ਤੇ ਨਾ ਮੁੰਡੇ ਨੂੰ ਪਤਾ ਲੱਗੇ। ਇਹ ਤਾਂ ਮੁੰਡੇ ਨੂੰ ਵੀ ਕਹਿਣਾ, ਚਾਚੀ ਮੈਨੂੰ ਵੀ ਲੈ ਜਾ, ਚਾਚੀ ਮੈਨੂੰ ਵੀ ਸੂਟ ਲੈ ਦੇ, ਚਾਚੀ ਮੈਨੂੰ ਵੀ ਦੋ ਸੂਟ। ਤੇ ਮਾਂ ਨੇ ਤੇ ਵੇਖ ਕੇ ਅੱਖਾਂ ਪਾੜ ਕੇ ਰਹਿ ਪਾੜ ਕੇ ਨੇ ਰਹਿ ਜਾਣਾ। ਆਏਗੀ ਤੇ ਸਹੀ ਵਿਆਹ ਤੇ, ਵਿਆਹ ਤੇ ਥੋੜੀ ਰਹਿੰਦੀ ਆ। ਲੈ, ਅਗਲੀ ਰਹਿੰਦੀ ਵਿਆਹ ਤੇ, ਜਾਗੋ ਜੁਗੋ ਤੇ ਆਏਗੀ। ਚਲੋ ਸਾਨੂੰ ਕੀ ਆ, ਵਾਹ, ਅਸੀਂ ਆਪਣਾ ਕੱਪੜਾ ਲੀੜਾ ਸਵਾਨੇ ਆ ਤੇ ਮੈਂ ਆਪਣਾ ਦੇ ਆਈ। ਇੰਨਾ ਪਿਆਰ ਕਰਦਾ ਤਾਈ ਦਾ ਮੈਂ ਕੱਲ ਦਾ ਕੁਛ ਕਿਹਾ ਹੀ ਨੀ। ਹਰ ਵੇਲੇ ਦਾਦੀ ਕਹਿੰਦੀ, ਮਾਂ ਮਾਵਾਂ ਤੇ ਮਾਵਾਂ ਹੀ ਹੁੰਦੀਆਂ ਨੇ, ਮਾਵਾਂ ਤੇ ਮਾਵਾਂ ਹੀ ਹੁੰਦੀਆਂ ਨੇ, ਪਰ ਮੈਂ ਮਾਂ ਨੇ ਇੰਨਾ ਪਿਆਰ ਕਰਦਾ ਕੁੜੀ। ਪਰ ਹਟ, ਆਹ, ਜੇ ਮਾਂ ਨੀ ਬਣੀ ਤੇ ਮਾਂ ਤੇ ਇੱਥੇ ਰਵੇ ਤੇ ਤਾਂ ਹੈ। ਮਾਵਾਂ ਮਾਵਾਂ ਹੀ ਹੁੰਦੀਆਂ। ਠੀਕ ਹੈ, ਕਿਸੇ ਨੇ ਕੋਲ ਹੁੰਦਿਆਂ ਮਾਂ ਜਾਣਾ ਨੀ ਪੈਣਾ। ਮੁੰਡੇ ਦੇ ਕੱਪੜੇ ਤੈਅ ਕਰਕੇ ਰੱਖਾਂ, ਫਿਰ ਲੈ ਕੇ ਜਾਣਾ। ਲੈ ਏਦਾਂ ਕਰਦੀ ਆ, ਸ਼ਰਟ ਤੈਅ ਕਰ ਲਾਂ, ਮੁੰਡੇ ਨੂੰ ਲੈ ਕੇ ਨੀ ਜਾਂਦੀ, ਪਹਿਲਾਂ ਆਪਣੀ ਦਵਾਈ ਲੈ ਕੇ ਆਵਾਂ। ਚੱਲ ਬਾਜ਼ਾਰ ਘੁੰਮ ਘੁੰਮ ਕੇ ਆਪ ਥੱਕ ਗਈ, ਉਹਦੇ ਨਾਲ ਸਾਰੇ ਜ਼ੁਕਾਮ ਵੀ ਕੋਲਡ ਹੋ ਗਿਆ, ਖਾਂਸੀ ਕੋਲਡ। ਤੇ ਪਹਿਲਾਂ ਨਾ ਆਪਣੀ ਜਾ ਕੇ ਦਵਾਈ ਲੈ ਕੇ ਆਉਂਦੀ ਆ, ਦਵਾਈ ਲਿਆ ਕੇ ਫਿਰ ਵੇਖਾਂਗੀ, ਕੁਛ ਕਰਾਂਗੀ। ਲੈ ਮੁੰਡੇ ਦੀ ਆ ਪ੍ਰੈਸ ਕਰਕੇ ਰੱਖਦਾ ਦੋ ਤਿੰਨ ਤੇ ਬਾਕੀ ਪ੍ਰੈਸ, ਦੋ ਤਿੰਨ ਐਵੇਂ ਨਾ ਉਹਨਾਂ ਨੂੰ ਕੀ ਪ੍ਰੈਸ ਕਰਨਾ ਹੈਗਾ। ਇੱਕ ਹੋਰ ਲਿਆ ਦਾਂ, ਦੂਜੇ ਦਿਨ ਜਾਵਾਂਗੇ ਤੇ ਉਹੀ ਪਾ ਕੇ ਨਵਾਂ ਪਵਾ ਕੇ ਲੈ ਕੇ ਜਾਵਾਂਗੇ। ਆਹ।